ਜੀ, ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਆ ਗਈ ਭਾਈ ਸਾਹਿਬ, ਉੱਥੇ ਕੋਈ ਵੀ ਹੋਵੇ, ਮੈਂ ਵਾਰ-ਵਾਰ ਬੇਨਤੀ ਕਰਦਾ, ਕਿਸੇ ਬੰਦੇ ਨੂੰ ਨਿਸ਼ਾਨਾ ਬਣਾ ਕੇ ਆਪਣੇ ਤੇ ਪਰਾਏ ਦਾ ਫਰਕ ਪੈਦਾ ਨਾ ਕਰੀਏ। ਉੱਥੇ ਬੰਦੀਆਂ ਦੇ ਵਿੱਚ ਮੁਸਲਮਾਨ ਵੀ ਬੈਠੇ, ਹਿੰਦੂ ਭਰਾ ਵੀ ਬੈਠੇ, ਈਸਾਈ ਵੀ ਬੈਠੇ, ਸਾਡੇ ਵੀ ਬੈਠੇ ਆ। ਜਿਹੜੇ ਮਨੁੱਖੀ ਅਧਿਕਾਰਾਂ ਤੋਂ, ਸੰਵਿਧਾਨ ਕਾਨੂੰਨ ਤੋਂ ਬਾਹਰ ਜਾ ਕੇ ਨਜਾਇਜ਼ ਟੰਗੇ ਨੇ, ਉਹਨਾਂ ਦੇ ਨਾਲ ਸੀ, ਹਾਂ ਤੇ ਅੱਗੇ ਵੀ ਹੋਵਾਂਗੇ।
ਤੇ ਤੁਹਾਡਾ ਸਭ ਸਵਾਲ ਹੋਰ ਹੈ ਕਿ ਜਿੰਨੀਆਂ ਵੀ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ ਜਾਂ ਜਿੰਨੇ ਵੀ ਸਾਡੀਆਂ ਸਿਆਸੀ ਪਾਰਟੀਆਂ ਨੇ, ਅਕਾਲੀ ਦਲ ਮਤਲਬ ਸਿੱਖਾਂ ਨਾਲ ਸੰਬੰਧਿਤ, ਉਹ ਸਾਰੀਆਂ ਹੀ ਕਹਿੰਦੀਆਂ ਨੇ ਵੀ ਅਸੀਂ ਪੰਥਕ ਮੁੱਦਿਆਂ ਤੇ ਲੜਦੇ ਹਾਂ। ਇਹ ਪੰਥਕ ਮੁੱਦੇ ਹੈ ਕਿਹੜੇ ਨੇ ਜਿਹੜੇ ਸਾਰੇ ਕਹਿੰਦੇ ਵੀ ਅਸੀਂ ਪੰਥਕ ਮੁੱਦੇ ਲੈ ਕੇ ਚੱਲਣੇ ਹਾਂ?
ਹਾਂ, ਇਹਨਾਂ ਨੇ ਗੁੰਮਰਾਹ ਕੀਤਾ ਜੀ, ਪੰਥ ਦਾ ਨਾਮ ਵਰਤ ਕੇ ਲੋਕਾਂ ਨੂੰ ਬੁੱਧੂ ਬਣਾਇਆ। ਪੰਥ ਕੀ ਸੀ? ਮਨੁੱਖੀ ਅਧਿਕਾਰ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਪੰਥ ਤਾਂ ਆ ਸੀ। ਔਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸੇ ਦੀ ਸਾਜਨਾ ਕੀਤੀ, ਆਪਣਾ ਟੱਬਰ ਵੀ ਸਾਹਮਣੇ ਬਿਠਾਇਆ ਆ। ਪੰਚਾਇਤ ਲੋਕਾਂ ਚੋਂ ਚੁਣੀ, ਆਪਣੇ ਚੋਂ ਨਹੀਂ। ਇਹ ਕਿਹੜੇ ਲੋਕ ਨੇ? ਕਦੇ ਪਿਓ ਤੇ ਕਦੇ ਪੁੱਤ, ਭਾਵੇਂ ਅਮਲੀ ਕਿਉਂ ਨਾ ਹੋਵੇ, ਬਸ ਮੁੱਖ ਮੰਤਰੀ ਬਣਾਉਣਾ। ਦੂਜੇ ਬੰਨੇ ਜਿਹੜੇ ਪੰਥਕ ਅਖਵਾਉਣ ਵਾਲੇ ਨੇ, ਭਾਵੇਂ ਅਮਲੀ ਕਿਉਂ ਨਾ ਹੋਣ, ਬਸ ਜੀ ਇਹੀ ਵਾਰਿਸ ਹੈ, ਤੁਹਾਡਾ ਨਹੀਂ ਆਉਣ ਦੇਣਾ। ਇਸ ਲਈ ਇਸ ਸਿਲਸਿਲੇ 'ਚੋਂ ਆਪਾਂ ਨੂੰ ਨਿਕਲਣਾ।
ਇਸ ਦਲ ਦੀ ਆਰੰਭਤਾ ਤੋਂ ਪਹਿਲਾਂ ਤੁਹਾਡਾ ਸਿੱਖ ਸਦਭਾਵਨਾ ਦਲ ਵੀ ਹੈ, ਕੀ ਲੱਗਦਾ ਕਿ ਦੋਨਾਂ ਦਾ ਅਲਾਇੰਸ ਹੋ ਕੇ ਚੱਲੇਗਾ ਜਾਂ ਪਹਿਲੇ
ਸਿੱਖ ਸਦਭਾਵਨਾ ਦਲ ਸਾਡੀ ਧਾਰਮਿਕ ਸੁਸਾਇਟੀ ਹੈ, ਉਹਨੇ ਉੱਥੇ ਹੀ ਰਹਿਣਾ, ਉਹਨੇ ਕਾਰਜ ਕਰਨੇ ਨੇ ਜਿਹੜੇ ਗੁਰੂ ਪੰਥ ਵੱਲੋਂ ਮਾਨਵਤਾ ਲਈ ਹਰ ਤਰ੍ਹਾਂ ਦੇ ਲੱਗੇ ਹੋਏ ਨੇ। ਤੇ ਇਹ ਵੀ ਬੇਨਤੀ ਕਰਾਂ, ਧਰਮ ਲਾ ਐਂਡ ਆਰਡਰ ਹੈ, ਧਰਮ ਕੋਈ ਫਿਰਕਾ ਪ੍ਰਸਤੀ ਨਹੀਂ। ਅਸੀਂ ਵਾਰ-ਵਾਰ ਕਹਿੰਦੇ ਧਰਮ ਦੇ ਨਾਂ ਤੇ ਲੜ ਰਿਹਾ, ਗੁੰਮਰਾਹ ਕੀਤਾ ਗਿਆ। ਧਰਮ ਇੱਕ ਡਿਸਿਪਲਨ ਹੈ ਜਿਹੜਾ ਸਾਰਿਆਂ ਨੂੰ ਜੀਓ ਤੇ ਜੀਣ ਦਿਓ ਦੀ ਗੱਲ ਕਰਦਾ ਹੈ, ਨਿਰਭਉ ਤੇ ਨਿਰਵੈਰ ਦੀ ਗੱਲ ਕਰਦਾ ਹੈ, ਉਹ ਧਰਮ ਉਹਨੂੰ ਆਖਿਆ ਜਾਂਦਾ ਹੈ। ਇਹ ਕਿਹੜੇ ਧਰਮ ਨੇ? ਉਹਦਾ ਸਿਰ ਉਹ ਵੱਢ ਰਿਹਾ, ਉਹਦਾ ਉਹ ਵੱਢ ਰਿਹਾ, ਉਹਨੂੰ ਉਹ ਲੁੱਟਣਾ ਚਾਹੁੰਦਾ ਹੈ, ਉਹਦੀ ਇੱਜ਼ਤ ਉਹ ਬਰਬਾਦ ਕਰਨੀ ਚਾਹੁੰਦਾ ਹੈ। ਇਹ ਕਿਹੜੀਆਂ ਨੀਤੀਆਂ ਤੇ ਕਿਹੜੇ ਧਰਮ ਨੇ?
ਤੇ ਸ਼ੇਰੇ ਪੰਜਾਬ ਦੀ ਜਿਹੜੀ ਕਾਰਜ ਕਰਨੀ ਹੈ, ਉਹਦਾ ਅੱਜ ਅਨਾਉਂਸ ਕਰੋਗੇ ਜਾਂ ਕਿ ਬਾਅਦ 'ਚ ਕਰੋਗੇ?
ਉਹ ਤੁਹਾਡੇ ਰੂਬਰੂ ਮੈਂ ਭਰਾਵਾਂ ਦੇ ਫਿਰ ਹੋਊਂਗਾ ਕਿ ਉਹਨਾਂ ਦੇ ਬਕਾਇਦਾ ਡਰੈਸ ਕੋਡ, ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਉਹਨਾਂ ਦੀਆਂ ਜ਼ਿੰਮੇਵਾਰੀਆਂ, ਭੱਜਦੇ ਨੇ ਉਹਨਾਂ ਦੀਆਂ ਸਜ਼ਾਵਾਂ ਕੀ ਹੋਣਗੀਆਂ। ਅਸੀਂ ਨਗ ਪੂਰੇ ਨਹੀਂ ਕਰਾਂਗੇ, ਅਸੀਂ ਗੁਰੂ ਕਿਰਪਾ ਦੇ ਨਾਲ ਬੜੀ ਬਰੀਕੀ ਨਾਲ ਤੁਹਾਡੇ ਸਾਹਮਣੇ ਉਹ ਢਾਂਚਾ ਵੀ ਲੈ ਕੇ ਆਵਾਂਗੇ ਔਰ ਸਾਰਿਆਂ ਨੂੰ ਸੁਨੇਹਾ ਦਿੰਦੇ ਹਾਂ। ਔਰ ਦਲ ਇਹ ਜਿਹੜਾ ਸ਼ੇਰੇ ਪੰਜਾਬ ਦਲ ਹੈ, ਇਹਨੂੰ ਘਰ ਘਰ ਲੈ ਕੇ ਜਾਣਾ ਇਹ ਮੇਰੀ ਜ਼ਿੰਮੇਵਾਰੀ ਨਹੀਂ ਹੈ, ਤੁਹਾਡੀ ਹੈ ਭਰਾਵਾਂ ਦੀ, ਤੁਸੀਂ ਲੈ ਕੇ ਜਾਣਾ ਹੋ।
2027 ਦੀ ਤਿਆਰੀ ਕਰ ਰਹੇ ਹੋ?
ਹਾਂਜੀ,
2027 ਦੀ ਤਿਆਰੀ।
ਬਿਲਕੁਲ ਜੀ, ਅੱਜ ਤੋਂ ਤਿਆਰੀ ਸਮਝੋ, ਬਸ ਇਹ ਤੁਸੀਂ ਦੇਖਣਾ ਹੈ ਹਨਾ। ਅਸੀਂ ਤੇ ਹਾ ਦਾ ਨਾਰਾ ਮਾਰਦਾ, ਹੁਣ ਤੁਸੀਂ ਦੇਖਣਾ ਵੀ ਸਾਡੇ ਹਾ ਦੇ ਨਾਰੇ ਨੂੰ ਕਿੱਥੋਂ ਤੱਕ ਲੈ ਕੇ ਜਾਣਾ। ਤੇ ਜਿੰਨੇ ਵੀ ਅੱਜ ਪੱਤਰਕਾਰ ਭਰਾ ਆਏ ਆ, ਸਾਡੀਆਂ ਭੈਣਾਂ, ਮਾਤਾਵਾਂ, ਸੇਵਾਦਾਰ ਸਾਰੇ ਪਹੁੰਚੇ ਨੇ, ਮੈਂ ਸਭ ਨੂੰ ਤਹਿ ਦਿਲੋਂ ਜੀਓ ਆਇਆਂ ਆਖਦਾ, ਧੰਨਵਾਦ ਮੈਂ ਨਹੀਂ ਕਰਦਾ, ਕਾਰਨ ਇੱਥੇ ਕਿਹੜਾ ਆਪਾਂ ਅਹਿਸਾਨ ਕੀਤਾ ਆ ਕੇ। ਅਸੀਂ ਜੇ ਆਏ ਲੋਕਾਂ ਵਾਸਤੇ ਹੈ, ਪੰਜਾਬ ਵਾਸਤੇ ਹੈ, ਪੰਜਾਬ ਦੀ ਧਰਤੀ ਵਾਸਤੇ ਹੈ, ਤੇ ਫਿਰ ਨਾ ਕੋਈ ਬੋਝ ਹੈ, ਨਾ ਨਿਰਾਸ਼ਾਵਾਦੀ ਆ, ਨਾ ਕੋਈ ਅਹਿਸਾਨ ਹੈ ਤੇ ਨਾ ਕੋਈ ਧੰਨਵਾਦ ਦੀ ਮੈਂ ਕੋਈ ਗੱਲ ਰੱਖਦਾ ਹੈ। ਕੇਵਲ ਤੇ ਕੇਵਲ ਫਰਜ਼ ਬਣਦਾ ਹੈ ਤੇ ਤੁਹਾਡੇ ਸਾਰਿਆਂ ਲਈ ਅਰਦਾਸ ਕਰਦਾ ਹੈ, ਮਹਾਰਾਜ ਸਭ ਨੂੰ ਸਿਹਤ ਯਾਬੀਆਂ, ਆਪਸੀ ਪਿਆਰ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਤੁਸੀਂ ਮਨੁੱਖੀ ਅਧਿਕਾਰਾਂ ਦੀ ਆਵਾਜ਼ ਬੁਲੰਦ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਆ ਗਈ ਭਾਈ ਸਾਹਿਬ, ਉੱਥੇ ਕੋਈ ਵੀ ਹੋਵੇ, ਮੈਂ ਵਾਰ-ਵਾਰ ਬੇਨਤੀ ਕਰਦਾ, ਕਿਸੇ ਬੰਦੇ ਨੂੰ ਨਿਸ਼ਾਨਾ ਬਣਾ ਕੇ ਆਪਣੇ ਤੇ ਪਰਾਏ ਦਾ ਫਰਕ ਪੈਦਾ ਨਾ ਕਰੀਏ। ਉੱਥੇ ਬੰਦੀਆਂ ਦੇ ਵਿੱਚ ਮੁਸਲਮਾਨ ਵੀ ਬੈਠੇ, ਹਿੰਦੂ ਭਰਾ ਵੀ ਬੈਠੇ, ਈਸਾਈ ਵੀ ਬੈਠੇ, ਸਾਡੇ ਵੀ ਬੈਠੇ ਆ। ਜਿਹੜੇ ਮਨੁੱਖੀ ਅਧਿਕਾਰਾਂ ਤੋਂ, ਸੰਵਿਧਾਨ ਕਾਨੂੰਨ ਤੋਂ ਬਾਹਰ ਜਾ ਕੇ ਨਜਾਇਜ਼ ਟੰਗੇ ਨੇ, ਉਹਨਾਂ ਦੇ ਨਾਲ ਸੀ, ਹਾਂ, ਤੇ ਅੱਗੇ ਵੀ ਹੋਵਾਂਗੇ।
ਤੇ ਤੁਹਾਡਾ ਸਭ ਸਵਾਲ ਹੋਰ ਹੈ ਕਿ ਜਿੰਨੀਆਂ ਵੀ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ ਜਾਂ ਜਿੰਨੇ ਵੀ ਸਾਡੀਆਂ ਸਿਆਸੀ ਪਾਰਟੀਆਂ ਨੇ ਅਕਾਲੀ ਦਲ ਮਤਲਬ ਸਿੱਖਾਂ ਨਾਲ ਸੰਬੰਧਿਤ, ਉਹ ਸਾਰੀਆਂ ਹੀ ਕਹਿੰਦੀਆਂ ਨੇ ਵੀ ਅਸੀਂ ਪੰਥਕ ਮੁੱਦਿਆਂ ਤੇ ਲੜਦੇ ਹਾਂ। ਇਹ ਪੰਥਕ ਮੁੱਦੇ ਹੈ ਕਿਹੜੇ ਨੇ ਜਿਹੜੇ ਸਾਰੇ ਕਹਿੰਦੇ ਵੀ ਅਸੀਂ ਪੰਥਕ ਮੁੱਦੇ ਲੈ ਕੇ ਚੱਲਣੇ?
ਹਾਂ, ਇਹਨਾਂ ਨੇ ਗੁੰਮਰਾਹ ਕੀਤਾ ਜੀ, ਪੰਥ ਦਾ ਨਾਮ ਵਰਤ ਕੇ ਲੋਕਾਂ ਨੂੰ ਬੁੱਧੂ ਬਣਾਇਆ। ਪੰਥ ਕੀ ਸੀ? ਮਨੁੱਖੀ ਅਧਿਕਾਰ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਪੰਥ ਤਾਂ ਆ ਸੀ। ਔਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸੇ ਦੀ ਸਾਜਨਾ ਕੀਤੀ, ਆਪਣਾ ਟੱਬਰ ਵੀ ਸਾਹਮਣੇ ਬਿਠਾਇਆ ਆ। ਪੰਚਾਇਤ ਲੋਕਾਂ ਚੋਂ ਚੁਣੀ, ਆਪਣੇ ਚੋਂ ਨਹੀਂ। ਇਹ ਕਿਹੜੇ ਲੋਕ ਨੇ? ਕਦੇ ਪਿਓ ਤੇ ਕਦੇ ਪੁੱਤ, ਭਾਵੇਂ ਅਮਲੀ ਕਿਉਂ ਨਾ ਹੋਵੇ, ਬਸ ਮੁੱਖ ਮੰਤਰੀ ਬਣਾਉਣਾ। ਦੂਜੇ ਬੰਨੇ ਜਿਹੜੇ ਪੰਥਕ ਅਖਵਾਉਣ ਵਾਲੇ ਨੇ, ਭਾਵੇਂ ਅਮਲੀ ਕਿਉਂ ਨਾ ਹੋਣ, ਬਸ ਜੀ ਇਹੀ ਵਾਰਸ ਹੈ, ਤੁਹਾਡਾ ਨਹੀਂ ਆਉਣ ਦੇਣਾ। ਇਸ ਲਈ ਇਸ ਸਿਲਸਿਲੇ ਚੋਂ ਆਪਾਂ ਨੂੰ ਨਿਕਲਣਾ।
ਇਸ ਦਲ ਦੀ ਅਵਤਾਰ ਤੋਂ ਪਹਿਲਾਂ ਤੁਹਾਡਾ ਸਿੱਖ ਸਦਭਾਵਨਾ ਦਲ ਵੀ ਹੈ, ਕੀ ਲੱਗਦਾ ਕਿ ਦੋਨਾਂ ਦਾ ਅਲਾਇੰਸ ਹੋ ਕੇ ਚੱਲੇਗਾ ਜਾਂ ਪਹਿਲੇ
ਸਿੱਖ ਸਦਭਾਵਨਾ ਦਲ ਸਾਡੀ ਧਾਰਮਿਕ ਸੁਸਾਇਟੀ ਹੈ, ਉਹਨੇ ਉੱਥੇ ਹੀ ਰਹਿਣਾ, ਉਹਨੇ ਕਾਰਜ ਕਰਨੇ ਨੇ ਜਿਹੜੇ ਗੁਰੂ ਪੰਥ ਵੱਲੋਂ ਮਾਨਵਤਾ ਲਈ ਹਰ ਤਰ੍ਹਾਂ ਦੇ ਲੱਗੇ ਹੋਏ ਨੇ। ਤੇ ਇਹ ਵੀ ਬੇਨਤੀ ਕਰਾਂ, ਧਰਮ ਲਾ ਐਂਡ ਆਰਡਰ ਹੈ, ਧਰਮ ਕੋਈ ਫਿਰਕਾ ਪ੍ਰਸਤੀ ਨਹੀਂ। ਅਸੀਂ ਵਾਰ-ਵਾਰ ਕਹਿੰਦੇ ਧਰਮ ਦੇ ਨਾਂ ਤੇ ਲੜ ਰਿਹਾ, ਗੁੰਮਰਾਹ ਕੀਤਾ ਗਿਆ। ਧਰਮ ਇੱਕ ਡਿਸਿਪਲਨ ਹੈ ਜਿਹੜਾ ਸਾਰਿਆਂ ਨੂੰ ਜੀਓ ਤੇ ਜੀਣ ਦਿਓ ਦੀ ਗੱਲ ਕਰਦਾ ਹੈ, ਨਿਰਭਉ ਤੇ ਨਿਰਵੈਰ ਦੀ ਗੱਲ ਕਰਦਾ ਹੈ। ਉਹ ਧਰਮ ਉਹਨੂੰ ਆਖਿਆ ਜਾਂਦਾ ਹੈ। ਇਹ ਕਿਹੜੇ ਧਰਮ ਨੇ? ਉਹਦਾ ਸਿਰ ਉਹ ਵੱਢ ਰਿਹਾ, ਉਹਦਾ ਉਹ ਵੱਢ ਰਿਹਾ, ਉਹਨੂੰ ਉਹ ਲੁੱਟਣਾ ਚਾਹੁੰਦਾ ਹੈ, ਉਹਦੀ ਇੱਜ਼ਤ ਉਹ ਬਰਬਾਦ ਕਰਨੀ ਚਾਹੁੰਦਾ ਹੈ। ਇਹ ਕਿਹੜੀਆਂ ਨੀਤੀਆਂ ਤੇ ਕਿਹੜੇ ਧਰਮ ਨੇ?
ਤੇ ਸ਼ੇਰੇ ਪੰਜਾਬ ਦੀ ਜਿਹੜੀ ਕਾਰਜ ਕਰਨੀ ਹੈ, ਉਹਦਾ ਅੱਜ ਅਨਾਉਂਸ ਕਰੋਗੇ ਜਾਂ ਕਿ ਬਾਅਦ 'ਚ ਕਰੋਗੇ?
ਉਹ ਤੁਹਾਡੇ ਰੂਬਰੂ ਮੈਂ ਭਰਾਵਾਂ ਦੇ ਫਿਰ ਹੋਊਂਗਾ ਕਿ ਉਹਨਾਂ ਦੇ ਬਕਾਇਦਾ ਡਰੈਸ ਕੋਡ, ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਉਹਨਾਂ ਦੀਆਂ ਜ਼ਿੰਮੇਵਾਰੀਆਂ, ਭੱਜਦੇ ਨੇ ਉਹਨਾਂ ਦੀਆਂ ਸਜ਼ਾਵਾਂ ਕੀ ਹੋਣਗੀਆਂ। ਅਸੀਂ ਨਗ ਪੂਰੇ ਨਹੀਂ ਕਰਾਂਗੇ। ਅਸੀਂ ਗੁਰੂ ਕਿਰਪਾ ਦੇ ਨਾਲ ਬੜੀ ਬਰੀਕੀ ਨਾਲ ਤੁਹਾਡੇ ਸਾਹਮਣੇ ਉਹ ਢਾਂਚਾ ਵੀ ਲੈ ਕੇ ਆਵਾਂਗੇ ਔਰ ਸਾਰਿਆਂ ਨੂੰ ਸੁਨੇਹਾ ਦਿੰਦੇ ਹਾਂ। ਔਰ ਦਲ ਇਹ ਜਿਹੜਾ ਸ਼ੇਰੇ ਪੰਜਾਬ ਦਲ ਹੈ, ਇਹਨੂੰ ਘਰ ਘਰ ਲੈ ਕੇ ਜਾਣਾ ਇਹ ਮੇਰੀ ਜ਼ਿੰਮੇਵਾਰੀ ਨਹੀਂ ਹੈ, ਤੁਹਾਡੀ ਹੈ ਭਰਾਵਾਂ ਦੀ, ਤੁਸੀਂ ਲੈ ਕੇ ਜਾਣਾ ਹੋ।
2027 ਦੀ ਤਿਆਰੀ ਕਰਨੀ ਹੋ?
ਹਾਂਜੀ,
2027 ਦੀ ਤਿਆਰੀ ਕਰਨੀ ਹੋ?
ਬਿਲਕੁਲ ਜੀ, ਅੱਜ ਤੋਂ ਤਿਆਰੀ ਸਮਝੋ, ਬਸ ਇਹ ਤੁਸੀਂ ਦੇਖਣਾ ਹੈ ਹਨਾ। ਅਸੀਂ ਤੇ ਹਾ ਦਾ ਨਾਰਾ ਮਾਰਦਾ, ਹੁਣ ਤੁਸੀਂ ਦੇਖਣਾ ਵੀ ਸਾਡੇ ਹਾ ਦੇ ਨਾਰੇ ਨੂੰ ਕਿੱਥੋਂ ਤੱਕ ਲੈ ਕੇ ਜਾਣਾ ਹੈ। ਤੇ ਜਿੰਨੇ ਵੀ ਅੱਜ ਪੱਤਰਕਾਰ ਭਰਾ ਆਏ ਆ, ਸਾਡੀਆਂ ਭੈਣਾਂ, ਮਾਤਾਵਾਂ, ਸੇਵਾਦਾਰ ਸਾਰੇ ਪਹੁੰਚੇ ਨੇ, ਮੈਂ ਸਭ ਨੂੰ ਤਹਿ ਦਿਲੋਂ ਜੀਓ ਆਇਆਂ ਆਖਦਾ, ਧੰਨਵਾਦ ਮੈਂ ਨਹੀਂ ਕਰਦਾ, ਕਾਰਨ ਇੱਥੇ ਕਿਹੜਾ ਆਪਾਂ ਅਹਿਸਾਨ ਕੀਤਾ ਆ ਕੇ। ਅਸੀਂ ਜੇ ਆਏ ਲੋਕਾਂ ਵਾਸਤੇ ਹੈ, ਪੰਜਾਬ ਵਾਸਤੇ ਹੈ, ਪੰਜਾਬ ਦੀ ਧਰਤੀ ਵਾਸਤੇ ਹੈ, ਤੇ ਫਿਰ ਨਾ ਕੋਈ ਬੋਝ ਹੈ, ਨਾ ਨਿਰਾਸ਼ਾਵਾਦੀ ਆ, ਨਾ ਕੋਈ ਅਹਿਸਾਨ ਹੈ ਤੇ ਨਾ ਕੋਈ ਧੰਨਵਾਦ ਦੀ ਮੈਂ ਕੋਈ ਗੱਲ ਰੱਖਦਾ ਹੈ। ਕੇਵਲ ਤੇ ਕੇਵਲ ਫਰਜ਼ ਬਣਦਾ ਹੈ ਤੇ ਤੁਹਾਡੇ ਸਾਰਿਆਂ ਲਈ ਅਰਦਾਸ ਕਰਦਾ ਹੈ, ਮਹਾਰਾਜ ਸਭ ਨੂੰ ਸਿਹਤ ਯਾਬੀਆਂ, ਆਪਸੀ ਪਿਆਰ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਤੁਸੀਂ ਮਨੁੱਖੀ ਅਧਿਕਾਰਾਂ ਦੀ ਆਵਾਜ਼ ਬੁਲੰਦ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਆ ਗਈ ਭਾਈ ਸਾਹਿਬ, ਉੱਥੇ ਕੋਈ ਵੀ ਹੋਵੇ, ਮੈਂ ਵਾਰ-ਵਾਰ ਬੇਨਤੀ ਕਰਦਾ, ਕਿਸੇ ਬੰਦੇ ਨੂੰ ਨਿਸ਼ਾਨਾ ਬਣਾ ਕੇ ਆਪਣੇ ਤੇ ਪਰਾਏ ਦਾ ਫਰਕ ਪੈਦਾ ਨਾ ਕਰੀਏ। ਉੱਥੇ ਬੰਦੀਆਂ ਦੇ ਵਿੱਚ ਮੁਸਲਮਾਨ ਵੀ ਬੈਠੇ, ਹਿੰਦੂ ਭਰਾ ਵੀ ਬੈਠੇ, ਈਸਾਈ ਵੀ ਬੈਠੇ, ਸਾਡੇ ਵੀ ਬੈਠੇ ਆ। ਜਿਹੜੇ ਮਨੁੱਖੀ ਅਧਿਕਾਰਾਂ ਤੋਂ, ਸੰਵਿਧਾਨ ਕਾਨੂੰਨ ਤੋਂ ਬਾਹਰ ਜਾ ਕੇ ਨਜਾਇਜ਼ ਟੰਗੇ ਨੇ, ਉਹਨਾਂ ਦੇ ਨਾਲ ਸੀ, ਹਾਂ, ਤੇ ਅੱਗੇ ਵੀ ਹੋਵਾਂਗੇ।
ਤੇ ਤੁਹਾਡਾ ਸਭ ਸਵਾਲ ਹੋਰ ਹੈ ਕਿ ਜਿੰਨੀਆਂ ਵੀ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ ਜਾਂ ਜਿੰਨੇ ਵੀ ਸਾਡੀਆਂ ਸਿਆਸੀ ਪਾਰਟੀਆਂ ਨੇ, ਅਕਾਲੀ ਦਲ ਮਤਲਬ ਸਿੱਖਾਂ ਨਾਲ ਸੰਬੰਧਿਤ, ਉਹ ਸਾਰੀਆਂ ਹੀ ਕਹਿੰਦੀਆਂ ਨੇ ਵੀ ਅਸੀਂ ਪੰਥਕ ਮੁੱਦਿਆਂ ਤੇ ਲੜਦੇ ਹਾਂ। ਇਹ ਪੰਥਕ ਮੁੱਦੇ ਹੈ ਕਿਹੜੇ ਨੇ ਜਿਹੜੇ ਸਾਰੇ ਕਹਿੰਦੇ ਵੀ ਅਸੀਂ ਪੰਥਕ ਮੁੱਦੇ ਲੈ ਕੇ ਚੱਲਦੇ ਹਾਂ?
ਹਾਂ, ਇਹਨਾਂ ਨੇ ਗੁੰਮਰਾਹ ਕੀਤਾ ਜੀ, ਪੰਥ ਦਾ ਨਾਮ ਵਰਤ ਕੇ ਲੋਕਾਂ ਨੂੰ ਬੁੱਧੂ ਬਣਾਇਆ। ਪੰਥ ਕੀ ਸੀ? ਮਨੁੱਖੀ ਅਧਿਕਾਰ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਪੰਥ ਤਾਂ ਆ ਸੀ। ਔਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸੇ ਦੀ ਸਾਜਨਾ ਕੀਤੀ, ਆਪਣਾ ਟੱਬਰ ਵੀ ਸਾਹਮਣੇ ਬਿਠਾਇਆ ਆ। ਪੰਚਾਇਤ ਲੋਕਾਂ ਚੋਂ ਚੁਣੀ, ਆਪਣੇ ਚੋਂ ਨਹੀਂ। ਇਹ ਕਿਹੜੇ ਲੋਕ ਨੇ? ਕਦੇ ਪਿਓ ਤੇ ਕਦੇ ਪੁੱਤ, ਭਾਵੇਂ ਅਮਲੀ ਕਿਉਂ ਨਾ ਹੋਵੇ, ਬਸ ਮੁੱਖ ਮੰਤਰੀ ਬਣਾਉਣਾ। ਦੂਜੇ ਬੰਨੇ ਜਿਹੜੇ ਪੰਥਕ ਅਖਵਾਉਣ ਵਾਲੇ ਨੇ, ਭਾਵੇਂ ਅਮਲੀ ਕਿਉਂ ਨਾ ਹੋਣ, ਬਸ ਜੀ ਇਹੀ ਵਾਰਸ ਹੈ, ਤੁਹਾਡਾ ਨਹੀਂ ਆਉਣ ਦੇਣਾ। ਇਸ ਲਈ ਇਸ ਸਿਲਸਿਲੇ 'ਚੋਂ ਆਪਾਂ ਨੂੰ ਨਿਕਲਣਾ।
ਇਸ ਦਲ ਦੀ ਅਵਤਾਰ ਤੋਂ ਪਹਿਲਾਂ ਤੁਹਾਡਾ ਸਿੱਖ ਸਦਭਾਵਨਾ ਦਲ ਵੀ ਹੈ, ਕੀ ਲੱਗਦਾ ਕਿ ਦੋਨਾਂ ਦਾ ਅਲਾਈਅੰਸ ਹੋ ਕੇ ਚੱਲੇਗਾ ਜਾਂ ਪਹਿਲੇ
ਸਿੱਖ ਸਦਭਾਵਨਾ ਦਲ ਸਾਡੀ ਧਾਰਮਿਕ ਸੁਸਾਇਟੀ ਹੈ, ਉਹਨੇ ਉੱਥੇ ਹੀ ਰਹਿਣਾ, ਉਹਨੇ ਕਾਰਜ ਕਰਨੇ ਨੇ ਜਿਹੜੇ ਗੁਰੂ ਪੰਥ ਵੱਲੋਂ ਮਾਨਵਤਾ ਲਈ ਹਰ ਤਰ੍ਹਾਂ ਦੇ ਲੱਗੇ ਹੋਏ ਨੇ। ਤੇ ਇਹ ਵੀ ਬੇਨਤੀ ਕਰਾਂ, ਧਰਮ ਲਾ ਐਂਡ ਆਰਡਰ ਹੈ, ਧਰਮ ਕੋਈ ਫਿਰਕਾ ਪ੍ਰਸਤੀ ਨਹੀਂ। ਅਸੀਂ ਵਾਰ-ਵਾਰ ਕਹਿੰਦੇ ਧਰਮ ਦੇ ਨਾਂ ਤੇ ਲੜ ਰਿਹਾ, ਗੁੰਮਰਾਹ ਕੀਤਾ ਗਿਆ। ਧਰਮ ਇੱਕ ਡਿਸਿਪਲਨ ਹੈ ਜਿਹੜਾ ਸਾਰਿਆਂ ਨੂੰ ਜੀਓ ਤੇ ਜੀਣ ਦਿਓ ਦੀ ਗੱਲ ਕਰਦਾ ਹੈ, ਨਿਰਭਉ ਤੇ ਨਿਰਵੈਰ ਦੀ ਗੱਲ ਕਰਦਾ ਹੈ, ਉਹ ਧਰਮ ਉਹਨੂੰ ਆਖਿਆ ਜਾਂਦਾ ਹੈ। ਇਹ ਕਿਹੜੇ ਧਰਮ ਨੇ? ਉਹਦਾ ਸਿਰ ਉਹ ਵੱਢ ਰਿਹਾ, ਉਹਦਾ ਉਹ ਵੱਢ ਰਿਹਾ, ਉਹਨੂੰ ਉਹ ਲੁੱਟਣਾ ਚਾਹੁੰਦਾ ਹੈ, ਉਹਦੀ ਇੱਜ਼ਤ ਉਹ ਬਰਬਾਦ ਕਰਨੀ ਚਾਹੁੰਦਾ ਹੈ। ਇਹ ਕਿਹੜੀਆਂ ਨੀਤੀਆਂ ਤੇ ਕਿਹੜੇ ਧਰਮ ਨੇ?
ਜਿਹੜੇ ਸੰਕਲਪ ਦੀ ਤੁਸੀਂ ਗੱਲ ਕਰ ਰਹੇ ਹੋ?
ਤੇ ਸ਼ੇਰੇ ਪੰਜਾਬ ਦੀ ਜਿਹੜੀ ਕਾਰਜ ਕਰਨੀ ਹੈ, ਉਹਦਾ ਅੱਜ ਅਨਾਉਂਸ ਕਰੋਗੇ ਜਾਂ ਕਿ ਬਾਅਦ 'ਚ ਕਰੋਗੇ?
ਉਹ ਤੁਹਾਡੇ ਰੂਬਰੂ ਮੈਂ ਭਰਾਵਾਂ ਦੇ ਫਿਰ ਹੋਊਂਗਾ ਕਿ ਉਹਨਾਂ ਦੇ ਬਕਾਇਦਾ ਡਰੈਸ ਕੋਡ, ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਉਹਨਾਂ ਦੀਆਂ ਜ਼ਿੰਮੇਵਾਰੀਆਂ ਭੱਜਦੇ ਨੇ, ਉਹਨਾਂ ਦੀਆਂ ਸਜ਼ਾਵਾਂ ਕੀ ਹੋਣਗੀਆਂ। ਅਸੀਂ ਨਗ ਪੂਰੇ ਨਹੀਂ ਕਰਾਂਗੇ, ਅਸੀਂ ਗੁਰੂ ਕਿਰਪਾ ਦੇ ਨਾਲ ਬੜੀ ਬਰੀਕੀ ਨਾਲ ਤੁਹਾਡੇ ਸਾਹਮਣੇ ਉਹ ਢਾਂਚਾ ਵੀ ਲੈ ਕੇ ਆਵਾਂਗੇ ਔਰ ਸਾਰਿਆਂ ਨੂੰ ਸੁਨੇਹਾ ਦਿੰਦੇ ਹਾਂ। ਔਰ ਦਲ ਇਹ ਜਿਹੜਾ ਸ਼ੇਰੇ ਪੰਜਾਬ ਦਲ ਹੈ, ਇਹਨੂੰ ਘਰ ਘਰ ਲੈ ਕੇ ਜਾਣਾ ਇਹ ਮੇਰੀ ਜ਼ਿੰਮੇਵਾਰੀ ਨਹੀਂ ਹੈ, ਤੁਹਾਡੀ ਹੈ ਭਰਾਵਾਂ ਦੀ, ਤੁਸੀਂ ਲੈ ਕੇ ਜਾਣਾ ਹੋ।
2027 ਦੀ ਤਿਆਰੀ ਕਰ ਰਹੇ ਹੋ?
ਹਾਂਜੀ,
2027 ਦੀ ਤਿਆਰੀ ਕਰ ਰਹੇ ਹੋ?
ਬਿਲਕੁਲ ਜੀ, ਅੱਜ ਤੋਂ ਤਿਆਰੀ ਸਮਝੋ, ਬਸ ਇਹ ਤੁਸੀਂ ਦੇਖਣਾ ਹੈ, ਹਨਾ। ਅਸੀਂ ਤੇ ਹਾ ਦਾ ਨਾਰਾ ਮਾਰਦਾ, ਹੁਣ ਤੁਸੀਂ ਦੇਖਣਾ ਵੀ ਸਾਡੇ ਹਾ ਦੇ ਨਾਰੇ ਨੂੰ ਕਿੱਥੋਂ ਤੱਕ ਲੈ ਕੇ ਜਾਣਾ ਹੈ। ਤੇ ਜਿੰਨੇ ਵੀ ਅੱਜ ਪੱਤਰਕਾਰ ਭਰਾ ਆਏ ਆ, ਸਾਡੀਆਂ ਭੈਣਾਂ, ਮਾਤਾਵਾਂ, ਸੇਵਾਦਾਰ ਸਾਰੇ ਪਹੁੰਚੇ ਨੇ, ਮੈਂ ਸਭ ਨੂੰ ਤਹਿ ਦਿਲੋਂ ਜੀਓ ਆਇਆਂ ਆਖਦਾ, ਧੰਨਵਾਦ ਮੈਂ ਨਹੀਂ ਕਰਦਾ, ਕਾਰਨ ਇੱਥੇ ਕਿਹੜਾ ਆਪਾਂ ਅਹਿਸਾਨ ਕੀਤਾ ਆ ਕੇ। ਅਸੀਂ ਜੇ ਆਏ ਲੋਕਾਂ ਵਾਸਤੇ ਹੈ, ਪੰਜਾਬ ਵਾਸਤੇ ਹੈ, ਪੰਜਾਬ ਦੀ ਧਰਤੀ ਵਾਸਤੇ ਹੈ, ਤੇ ਫਿਰ ਨਾ ਕੋਈ ਬੋਝ ਹੈ, ਨਾ ਨਿਰਾਸ਼ਾਵਾਦੀ ਆ, ਨਾ ਕੋਈ ਅਹਿਸਾਨ ਹੈ ਤੇ ਨਾ ਕੋਈ ਧੰਨਵਾਦ ਦੀ ਮੈਂ ਕੋਈ ਗੱਲ ਰੱਖਦਾ ਹਾਂ। ਕੇਵਲ ਤੇ ਕੇਵਲ ਫਰਜ਼ ਬਣਦਾ ਹੈ ਤੇ ਤੁਹਾਡੇ ਸਾਰਿਆਂ ਲਈ ਅਰਦਾਸ ਕਰਦਾ ਹਾਂ, ਮਹਾਰਾਜ ਸਭ ਨੂੰ ਸਿਹਤ ਯਾਬੀਆਂ, ਆਪਸੀ ਪਿਆਰ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਤੁਸੀਂ ਮਨੁੱਖੀ ਅਧਿਕਾਰਾਂ ਦੀ ਆਵਾਜ਼ ਬੁਲੰਦ ਕਰਦੇ ਰਹੋ।